Waheguru, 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 Waheguru,
ਆਹ ਫੋਰ ਲੇਨ ਸਾਰੇ ਵਿਖਾਉਂਦੇ ਆ, ਪਰ ਆਹ ਵੀ ਰੋਡ ਜਾਂਦਾ ਜੀ ਹਜ਼ੂਰ ਸਾਹਿਬ ਨੂੰ। ਇਹ ਕੋਈ ਕੋਈ
ਚੀਜ਼ ਆ, ਇਹ ਨਹੀਂ ਵਿਖਾਉਂਦਾ ਕੋਈ ਵੀ ਵਲੌਗਰ ਮੇਰਾ ਵੀਰ। ਆਹ ਚੀਜ਼ਾਂ ਵੀ ਵਿਖਾਇਆ ਕਰੋ ਵੀ ਆਹ ਰਸਤਾ ਵੀ ਆਪਾਂ ਨੂੰ ਪੈਂਦਾ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਉਹਦੇ ਵਿੱਚੋਂ 12 ਸਾਲ ਦਾ ਮੌਨ ਰੱਖਿਆ ਸੀ। 12 ਸਾਲ ਇਹਨਾਂ ਸੰਤਾਂ ਨੇ ਕਿਸੇ ਨਾਲ ਗੱਲਬਾਤ ਨਹੀਂ ਕੀਤੀ, ਤਪੱਸਿਆ ਕਰਦੇ ਰਹੇ, ਨਾਮ ਜਪਦੇ ਰਹੇ, ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਜੀ ਦੀ ਸੇਵਾ ਕਰਦੇ ਰਹੇ। ਇਸ ਲਈ ਇਹਨਾਂ ਸੰਤਾਂ ਨੂੰ ਸੰਤ ਬਾਬਾ ਜੋਗਿੰਦਰ ਸਿੰਘ ਜੀ ਮੁਨੀ ਸਾਹਿਬ ਕਿਹਾ ਜਾਂਦਾ। ਜਦੋਂ 12 ਸਾਲ ਦਾ ਮੌਨ ਰੱਖਿਆ ਸੀ, ਲੰਗਰ ਦੀ ਸੇਵਾ ਤੋਂ ਉਪਰੰਤ ਗੋਦਾਵਰੀ 'ਚ ਇਸ਼ਨਾਨ ਕਰਕੇ ਇਸ ਸਥਾਨ ਤੇ ਆ ਕੇ ਤਪੱਸਿਆ ਕਰਦੇ ਸੀ। ਇਸ ਲਈ ਇਸ ਸਥਾਨ ਦਾ ਨਾਂ ਤਪ ਸਥਾਨ ਹੈ। ਅੱਜ ਤੋਂ 40 ਸਾਲ ਪਹਿਲੋਂ ਇਹਨਾਂ ਸੰਤਾਂ ਦੇ ਅੱਖਾਂ ਦਾ ਆਪਰੇਸ਼ਨ ਹੋਣ ਦੇ ਕਾਰਨ ਸੰਤ ਬਾਬਾ ਹਜੂਰਾ ਸਿੰਘ ਜੀ ਨੂੰ ਗੱਦੀ ਦਿੱਤੀ। ਸੰਤ ਬਾਬਾ ਹਜੂਰਾ ਸਿੰਘ ਜੀ ਨੇ 16 ਸਾਲ ਆਪਣੇ ਤੌਰ ਤੇ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਜੀ ਦੀ ਸੇਵਾ ਕੀਤੀ। ਸੇਵਾ ਕਰਦਿਆਂ ਹੋਈਆਂ ਪਿਛਲੇ 12 ਜਨਵਰੀ 2000 ਨੂੰ ਸੰਤ ਬਾਬਾ ਹਜੂਰਾ ਸਿੰਘ ਜੀ ਚੋਲਾ ਛੱਡ ਗਏ। ਉਹਨਾਂ ਸੰਤਾਂ ਨੂੰ ਚੋਲਾ ਛੱਡਿਆਂ ਨੂੰ 25 ਸਾਲ ਹੋ ਚੱਲੇ। ਇਹਨਾਂ ਸੰਤਾਂ ਮਹਾਂਪੁਰਸ਼ਾਂ ਤੋਂ ਬਾਅਦ ਸੰਤ ਬਾਬਾ ਕੁਲਵੰਤ ਸਿੰਘ ਜੀ ਨੂੰ ਗੱਦੀ।
ਜੋ ਇਸ ਵੇਲੇ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਜੀ ਦੀ ਸੇਵਾ ਕਰ ਰਹੇ ਹਨ। ਸੰਤ ਬਾਬਾ ਕੁਲਵੰਤ ਸਿੰਘ ਜੀ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਜੀ ਦੇ ਹੈੱਡ ਜਥੇਦਾਰ ਹਨ ਅਤੇ ਬ੍ਰਹਮਚਾਰੀ ਸੰਤ ਹਨ। ਇਹਨਾਂ ਤੋਂ ਪਹਿਲੋਂ ਤਾਂ ਜਿੰਨੇ ਵੀ ਸੰਤ ਹੋਏ, ਇਹ ਸਾਰੇ ਬ੍ਰਹਮਚਾਰੀ। ਬ੍ਰਹਮਚਾਰੀ ਸੰਤ ਤੋਂ ਬਗੈਰ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਜੀ ਦੇ ਚੌਵਾਂ ਦਰਵਾਜ਼ਿਆਂ ਦੇ ਅੰਦਰ ਹੋਰ ਕੋਈ ਸੰਤ ਜਾ ਕੇ ਸੇਵਾ ਨਹੀਂ ਕਰ ਸਕਦੇ।
ਵਾਹਿਗੁਰੂ, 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 ਵਾਹਿਗੁਰੂ। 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 ਵਾਹਿਗੁਰੂ, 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 ਵਾਹਿਗੁਰੂ।
ਜੋ ਪ੍ਰਭ ਕਰੇ ਸੋਈ ਭਲ ਮਾਨੋ, ਸੁਖ ਦੁਖ ਓਹੀ।
ਵਾਹਿਗੁਰੂ, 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 ਵਾਹਿਗੁਰੂ। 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 ਵਾਹਿਗੁਰੂ, Waheguru, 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 Waheguru.
ਮੇਰੇ ਰਾਮ ਰਾਏ, ਤੂੰ ਸੰਤਾ ਕਾ ਸਦ ਤੇਰੇ। ਮੇਰੇ ਰਾਮ ਰਾਏ, ਤੂੰ ਸੰਤਾ ਕਾ ਸਦ ਤੇਰੇ। ਤੇਰੇ ਸੇਵਕ ਕੋ ਹਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਤੇਰੇ ਸੇਵਕ ਕੋ ਹਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ, ਸੋ ਦੁਖ ਕੈਸਾ ਪਾਵੈ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ, ਸੋ ਦੁਖ ਕੈਸਾ ਪਾਵੈ। ਨਾਮ ਧਿਆਇ ਸੁਖ ਫਲ ਪਾਇ, ਆਠ ਪਹਿਰ ਅਰਾਧੈ। ਨਾਮ ਧਿਆਇ ਸੁਖ ਫਲ ਆਠ ਪਹਿਰ ਅਰਾਧੈ। ਤੇਰੀ ਸ਼ਰਨ ਤੇਰੈ ਭਰਵਾਸੈ, ਪੰਚ ਦੁਸ਼ਟ ਲਏ ਸਾਧੈ। ਤੇਰੀ ਸ਼ਰਨ ਤੇਰੈ ਭਰਵਾਸੈ, ਪੰਚ ਦੁਸ਼ਟ ਲਏ ਸਾਧੈ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ, ਸੋ ਦੁਖ ਕੈਸਾ ਪਾਵੈ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ, ਸੋ ਦੁਖ ਕੈਸਾ ਪਾਵੈ। ਬੋਲਨ ਜਾਣੈ ਮਾਇਆ ਮਦ ਮਾਤਾ, ਮਰਣਾ ਚੀਤ ਨ ਆਵੈ। ਬੋਲਨ ਜਾਣੈ ਮਾਇਆ ਮਦ ਮਾਤਾ, ਮਰਣਾ ਚੀਤ ਨ ਆਵੈ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਵਾਹਿਗੁਰੂ।
ਗੁਰੂ ਪਿਆਰੀ ਸਾਧ ਸੰਗਤ ਜੀਓ, 2 ਮਿੰਟ ਬੈਠ ਕੇ ਇਸ ਸਥਾਨ ਦਾ ਇਤਿਹਾਸ ਸਰਵਣ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਥ ਦੀ ਜਰਨੈਲ ਮਾਤਾ, ਮਾਤਾ ਭਾਗ ਕੌਰ ਜੀ ਦਾ ਜਨਮ ਸਥਾਨ ਪਿੰਡ ਵੱਡੀ ਚੁਬਾਲ, ਜ਼ਿਲ੍ਹਾ ਤਰਨਤਾਰਨ ਸਾਹਿਬ ਹੈ ਜੀ। ਅੰਤਮ ਸਥਾਨ ਇਹੋ ਪਿੰਡ ਜਲਵਾਣਾ, ਜ਼ਿਲ੍ਹਾ ਬਿਦਰ, ਸਟੇਟ ਕਰਨਾਟਕਾ। ਇਸ ਗੜ੍ਹੀ ਦੇ ਦੋ ਰਾਜੇ ਰਹਿੰਦੇ ਸਨ, ਰੁਸਤਮ ਰਾਓ ਤੇ ਬਾਲਾ ਰਾਓ। ਇਹਨਾਂ ਨੂੰ ਉਸ ਵਕਤ ਦੀ ਹਕੂਮਤ ਨੇ ਪੂਨਾ ਦੇ ਨੇੜੇ ਸਤਾਰੇ ਦੇ ਜੇਲ੍ਹ ਵਿੱਚ ਉਮਰ ਕੈਦ ਲਈ ਬੰਦੀ ਬਣਾ ਕੇ ਰੱਖਿਆ ਗਿਆ ਸੀ। ਉਸੇ ਜੇਲ੍ਹ ਦੇ ਵਿੱਚ ਦੋ ਗੁਰਸਿੱਖ ਸੇਵਾਦਾਰ ਰੋਜ਼ ਗੁਰਬਾਣੀ ਦਾ ਪਾਠ ਕਰਦੇ ਸਨ। ਸਤਿਗੁਰ ਸਿੱਖ ਕੇ ਬੰਧਨ ਕਾਟੇ, ਗੁਰ ਕਾ ਸਿੱਖ ਵਿਕਾਰ ਤੇ ਹਾਟੇ। ਇਹ ਬਾਣੀ ਸੁਣ ਕੇ ਰਾਜੇ ਕਹਿਣ ਲੱਗੇ, ਗੁਰਮੁਖੋ, ਤੁਹਾਡੇ ਗੁਰੂ ਨੇ ਫਰਮਾਨ ਜੋ ਸਾਡੇ ਬੰਧਨ ਤੇ ਦੁੱਖ ਕੱਟਣਗੇ। ਤਾਂ ਸੇਵਾਦਾਰ ਕਹਿਣ ਲੱਗੇ, ਤੁਸੀਂ ਵੀ ਸੇਵਾ ਸਿਮਰਨ ਭਗਤੀ ਕਰਿਆ ਕਰੋ, ਗੁਰੂ ਮਹਾਰਾਜ ਤੁਹਾਡੇ ਵੀ ਬੰਧਨ ਤੇ ਦੁੱਖ ਜ਼ਰੂਰ ਕੱਟਣਗੇ। ਤਾਂ ਰਾਜੇ ਵੀ ਸੇਵਾ ਸਿਮਰਨ ਭਗਤੀ ਕਰਨ ਲੱਗੇ। 40 ਦਿਨਾਂ ਬਾਅਦ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੇਲ੍ਹ ਦੇ ਵਿੱਚ ਪ੍ਰਗਟ ਹੋ ਕੇ ਰਾਜਿਆਂ ਨੂੰ ਦਰਸ਼ਨ ਦਿੱਤੇ, ਬੰਦੀ ਛੋੜ ਕੀਤਾ। ਰਾਜਿਆਂ ਨੂੰ ਮਨਮਾੜ ਲਿਆ ਕੇ ਛੱਡੇ, ਜਿੱਥੇ ਹੁਣ ਗੁਰਬਸਰ ਸਾਹਿਬ ਗੁਰਦੁਆਰਾ ਬਣਿਆ ਹੈ। ਉੱਥੋਂ ਰਾਜੇ ਚੱਲ ਕੇ ਸੱਚਖੰਡ ਸ੍ਰੀ ਹਜ਼ੂਰ ਨਾਂਦੇੜ ਆ ਗਏ। ਹਜੂਰ ਸਾਹਿਬ ਵਿਖੇ ਉਸ ਵੇਲੇ ਦੇ ਜਥੇਦਾਰ ਬਾਬਾ ਸੰਤੋਖ ਸਿੰਘ ਜੀ ਰਹਿੰਦੇ ਸਨ। ਉਹਨਾਂ ਕੋਲ ਆ ਕੇ ਬੇਨਤੀ ਕੀਤੀ, ਬਾਬਾ ਜੀ, ਉਹ ਸਾਡੇ ਨਾਲ ਕੁਝ ਸਿੰਘ ਰਵਾਨਾ ਕੀਤੇ ਜਾਣ। ਰਾਜਿਆਂ ਦੇ ਨਾਲ ਕੋਈ ਸਿੰਘ ਆਉਣ ਲਈ ਤਿਆਰ ਨਹੀਂ ਸੀ, ਤਾਂ ਕਰਕੇ ਮਾਤਾ ਭਾਗ ਕੌਰ ਜੀ ਰਾਜਿਆਂ ਦੇ ਨਾਲ ਰਾਜਿਆਂ ਦੀ ਰੱਖਿਆ ਕਰਦੇ ਹੋਏ ਇਸ ਸਥਾਨ ਤੇ ਆ ਗਏ। ਮਾਤਾ ਜੀ ਇੱਥੇ ਰਹਿਣਾ ਕੀਤਾ। ਲੋਕ ਨਾਨਕ ਝੀਰਾ ਸਾਹਿਬ ਜਾ ਕੇ ਇਸ਼ਨਾਨ ਪਾਣੀ ਕਰਕੇ, ਨਿਤਨੇਮ ਕਰਕੇ, ਸਿੱਖੀ ਦਾ ਪ੍ਰਚਾਰ ਕਰਦੇ ਹੋਏ ਮਾਤਾ ਜੀ ਵਾਪਸ ਮੁੜ ਕੇ ਚਲੇ ਆਉਂਦੇ। ਮਾਤਾ ਜੀ ਇਸੇ ਸਥਾਨ ਤੇ ਗੁਰੂ ਪੁਰੀ ਸਿਧਾਰ ਗਏ। ਮਾਤਾ ਭਾਗ ਕੌਰ ਜੀ ਦੇ ਯਾਦ ਵਿੱਚ ਇਹ ਗੁਰਦੁਆਰਾ ਸਾਹਿਬ ਬਣਿਆ ਹੈ ਜੀ। ਸੰਗਤਾਂ ਪ੍ਰਤੀ ਬੇਨਤੀ ਹੈ, ਆਪਣੀ ਆਪਣੀ ਕਮਾਈਆਂ ਵਿੱਚੋਂ ਕੁਝ ਹਿੱਸਾ ਗੁਰੂ ਦਾ ਦਸਵੰਧ ਜਾਣ ਕੇ ਗੁਰੂ ਘਰ ਦੀ ਸੇਵਾਵਾਂ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਆਪ ਜੀ ਦੀ ਸਾਰਿਆਂ ਦੀ ਯਾਤਰਾ ਸਫਲੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, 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 Waheguru, Waheguru, Waheguru. Waheguru, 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 Waheguru.
ਪਹਿਲੇ ਇੱਥੇ ਆਓ ਬੇਟਾ। ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸਥਾਨ ਗੁਰਦੁਆਰਾ ਮਾਲ ਟੇਕਰੀ, ਗੁਰੂ ਮਹਾਰਾਜ ਜੀ ਦੇ ਖਜ਼ਾਨੇ ਦੀ ਜਗ੍ਹਾ। ਮਹਾਰਾਜ ਨੇ ਖਜ਼ਾਨਾ ਰੱਖਿਆ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਨੇ। ਇਹ ਜਦ ਮੁਸਲਮਾਨਾਂ ਨੂੰ ਪਤਾ ਲੱਗਿਆ ਕਿ ਸਿੱਖਾਂ ਦੀ ਜਗ੍ਹਾ ਖਜ਼ਾਨੇ ਦੀ ਹੈਗੀ, ਲਾਲਚ ਸੋਚਿਆ ਖਜ਼ਾਨਾ ਕਬਜ਼ਾ ਕਰ ਲਈਏ। ਰਾਤੋਂ ਰਾਤ ਮੁਰਦਾ ਦਫਨ ਕਰਕੇ ਕਬਰਸਤਾਨ ਬਣਾ ਦਿੱਤਾ। ਨਿਜ਼ਾਮ ਸਟੇਟ ਸੀ, ਰਾਜ ਮੁਸਲਮਾਨਾਂ ਦਾ, ਜ਼ੋਰ ਮੁਸਲਮਾਨਾਂ ਦਾ। ਇਸ ਕਰਕੇ ਸੰਗਤੇ ਕਾਫੀ ਚਿਰ ਖਜ਼ਾਨੇ ਦੀ ਜਗ੍ਹਾ ਗੁਰਦੁਆਰਾ ਮਾਲ ਟੇਕਰੀ ਮੁਸਲਮਾਨਾਂ ਦੇ ਕਬਜ਼ੇ 'ਚ ਰਿਹਾ। ਧੰਨ ਧੰਨ ਬਾਬਾ ਵੀਰ ਸਿੰਘ ਜੀ ਗੁਰਦੁਆਰਾ ਸੱਚਖੰਡ ਸਾਹਿਬ ਮਹਾਰਾਜ ਦੇ ਗਾਗਰ ਦੀ ਸੇਵਾ ਕਰਦੇ, ਸੰਗਤ ਵਾਸਤੇ ਦਾਤਨ ਦੀ ਸੇਵਾ ਕਰਦੇ। ਦਾਤਨਾਂ ਵਾਸਤੇ ਜੰਗਲ ਵਿੱਚ ਆਏ, ਦੇਖਿਆ ਗੁਰੂ ਕਾ ਸਥਾਨ।
ਵਾਹਿਗੁਰੂ, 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 Waheguru. Waheguru, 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 Waheguru.